ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਵਾਸਤੇ ਪਹੁੰਚੇ ਹੋਏ ਬਹਾਦਰ ਲੋਕੋ, ਜਿਵੇਂ ਕਿ ਪਹਿਲਾਂ ਵਾਲੇ ਬੁਲਾਰੇ ਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਲੀਆਂ, ਅਸੀਂ ਵੀ ਅੱਜ ਨੌਜਵਾਨ ਭਾਰਤ ਸਭਾ ਵੱਲੋਂ ਤੁਹਾਡੇ ਨਾਲ ਇਸ ਮਸਲੇ ਦੇ ਨਾਲ ਜੋੜ ਕੇ, ਨੌਜਵਾਨੀ ਨਾਲ ਜੋੜ ਕੇ ਗੱਲਾਂ ਕਰ ਰਹੇ ਹਾਂ। ਜਦੋਂ ਦੀ ਭਗਵੰਤ ਮਾਨ ਸਰਕਾਰ ਸੱਤਾ 'ਚ ਆਈ ਆ, ਨੌਜਵਾਨ ਵਾਸਤੇ ਸਮਾਜ ਦੇ ਵਿੱਚ ਰਹਿਣ ਵਾਸਤੇ ਚੰਗਾ ਰੁਜ਼ਗਾਰ ਜਾਣੀ ਕਿ ਸਨਮਾਨਜਨਕ ਹੋਣਾ ਚਾਹੀਦਾ, ਪਰ ਜਦੋਂ ਦੀ ਆਪ ਦੀ ਸਰਕਾਰ ਜਿਹੜੀ ਵੱਡੇ ਵਾਅਦੇ ਕਰਕੇ ਸੱਤਾ ਤੇ ਬਿਰਾਜਮਾਨ ਹੋਈ ਆ ਕਿ ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਨੌਕਰੀਆਂ ਘਰ ਘਰ ਦੇ ਵਿੱਚ ਦੇ ਕੇ ਹਰ ਇੱਕ ਨੌਜਵਾਨ ਨੂੰ ਰੁਜ਼ਗਾਰ ਦੇ ਕੇ ਇੱਥੇ ਵਾਰੇ ਨਿਆਰੇ ਕਰ ਦਾਂਗੇ, ਪਰ ਹੋਇਆ ਕੀ ਆ? ਨੌਜਵਾਨੀ ਤੋਂ ਰੁਜ਼ਗਾਰ ਤਾਂ ਕੀ ਦੇਣਾ ਸੀ, ਨੌਜਵਾਨੀ ਨੂੰ ਕਰਾਹੇ ਪਾ ਕੇ ਉਦੋਂ ਬਾਅਦ ਦੇ ਵਿੱਚ ਜੋ ਇਹਨਾਂ ਨੇ ਚਲਾਇਆ ਹੋਇਆ ਯੁੱਧ ਨਸ਼ਿਆਂ ਵਿਰੁੱਧ, ਕਰਨਾ ਕੀ ਚਾਹੁੰਦੀ ਆ ਭਗਵੰਤ ਮਾਨ ਸਰਕਾਰ? ਨਸ਼ੇ ਨਹੀਂ ਬੰਦ ਕਰਨੇ, ਉਸ ਦੀ ਆੜ ਥੱਲੇ ਕਰਾਹੇ ਪਈ ਨੌਜਵਾਨੀ ਦੇ ਨਾਲ ਇਹੋ ਜਿਹੇ ਨਰਿੰਦਰਦੀਪ ਵਰਗੇ ਉਹ ਨੌਜਵਾਨ ਉਹਨਾਂ ਨੇ ਪੁਲਸੀਆ ਜ਼ਬਰ ਦੇ ਨਾਲ ਤੁਹਾਡੇ ਤੋਂ ਖੋਹਣੇ ਨੇ, ਕਤਲ ਕਰਨੇ ਨੇ। ਕੱਲੇ ਨਰਿੰਦਰਦੀਪ ਦਾ ਕਤਲ ਨਹੀਂ, ਇੱਥੇ ਜਿਉਣ ਸਿੰਘ ਵਾਲੇ ਦੇ ਵਿੱਚ ਸੀਆਈ ਸਟਾਫ ਨੇ ਮੁੰਡਾ ਕੁੱਟ-ਕੁੱਟ ਕੇ ਮਾਰਤਾ, ਹਲੇ ਤੱਕ ਪਰਿਵਾਰ ਇਨਸਾਫ ਮੰਗ ਕਰ ਰਿਹਾ ਗਾ, ਡੈੱਡ ਬੋਡੀ ਉਹ ਰੱਖੀ ਬੈਠੇ ਆ। ਇਉਂ ਮਾਨਸਾ ਜ਼ਿਲ੍ਹੇ ਦੇ ਵਿੱਚ ਮੁੰਡੇ ਨੂੰ ਪੁੱਠਾ ਲਮਕਾਉਂਦੇ ਆ, ਉਹਦੇ ਨੱਕ 'ਚ ਪਾਣੀ ਪਾਉਂਦੇ ਆ, ਪਾਣੀ ਪਾ ਪਾ ਕੇ ਮਾਰ ਕੇ ਉਹਨੂੰ ਝੀਲਾਂ 'ਚ ਸੁੱਟ ਦਿੱਤਾ ਜਾਂਦਾ, ਪੇਸ਼ ਕੀਤਾ ਜਾਂਦਾ ਕਿ ਝੀਲ 'ਚ ਡੁੱਬ ਕੇ ਮੌਤ ਹੋਈ ਆ। ਨਰਿੰਦਰਦੀਪ ਵਰਗਿਆਂ ਦੇ ਨਾਲ ਜਦੋਂ ਦੀ ਪੰਜਾਬ ਸਰਕਾਰ ਬਣੀ ਆ, Aam Aadmi party ਬਣੀ ਆ, ਬੱਤੀ ਵਾਂ ਕਤਲ ਆ ਨਰਿੰਦਰਦੀਪ ਦੇ ਸਮੇਤ ਇਹਨਾਂ ਦੀ ਸਰਕਾਰ ਵੇਲੇ ਦਾ। ਨੌਜਵਾਨੀ ਨੂੰ ਕਰਾਹੇ ਪਾ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇੱਥੋਂ ਦੇ Bathinda ਏ ਦੇ ਸੀਆਈ ਸਟਾਫ ਨੂੰ ਵੀ ਤੇ ਭਗਵੰਤ ਮਾਨ ਸਰਕਾਰ ਨੂੰ ਵੀ, ਨਰਿੰਦਰਦੀਪ ਕਿਹੜੇ ਧਰਨੇ ਮੁਜ਼ਾਹਰੇ ਕਰਦਾ ਸੀ, ਕਿਹੜੇ ਸਰਕਾਰਾਂ ਦੇ ਖਿਲਾਫ ਬੋਲਦਾ ਸੀ? ਉਹਦਾ ਇੱਕ ਪੜ੍ਹਿਆ ਲਿਖਿਆ ਨੌਜਵਾਨ ਸੀ, ਆਮ ਹੀ ਪੜ੍ਹਾ ਕੇ ਬੱਚਿਆਂ ਨੂੰ ਘਰਾਂ ਦੇ ਵਿੱਚ ਜਾਂਦੇ ਸੀ। ਨਰਿੰਦਰਦੀਪ ਦਾ ਇਹ ਸਵਾਲ ਖੜਾ ਹੁੰਦਾ ਕਿ ਕੀ ਉਹਦੇ ਚ ਦੋਸ਼ ਸੀ? ਅਸੀਂ ਇਹ ਕਹਿੰਦੇ ਆ ਸਾਡੀ ਜਥੇਬੰਦੀ ਵੱਲੋਂ, ਹਾਂ ਠੀਕ ਆ, ਪੜਤਾਲ ਕਰ ਲੈਂਦੇ ਤੁਹਾਡੇ ਕੋਰਟਾਂ ਨੇ, ਤੁਹਾਡੀਆਂ ਕਚਹਿਰੀਆਂ ਨੇ, ਤੁਹਾਡੇ ਜੱਜ ਨੇ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਇੱਥੋਂ ਦੇ ਸੀਆਈ ਸਟਾਫ ਨੂੰ, ਪੁੱਛਣਾ ਚਾਹੁੰਦੇ ਹਾਂ ਪੁਲਸੀਆਂ ਨੂੰ ਕਿ ਤੁਹਾਨੂੰ ਕਿਹਨੇ ਇਹ ਅਧਿਕਾਰ ਦਿੱਤੇ ਕਿ ਚੱਕ ਕੇ ਨੌਜਵਾਨ ਦਾ ਕਤਲ ਕਰ ਦੋ, ਤਸੀਹੇ ਦੇ ਦੇ ਕੇ ਕੋਹ ਕੋਹ ਕੇ ਮਾਰ ਦੋ ਨੌਜਵਾਨੀ ਨੂੰ? ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਭਲਾ, ਸਾਨੂੰ ਦੱਸ ਕੇ ਤਾਂ ਜਾਓ। ਇਸ ਦੇ ਨਾਲ ਹੀ ਅਸੀਂ ਇਹ ਅੱਜ ਦੇ ਇਕੱਠ ਨੂੰ ਕਹਿਣਾ।
ਚਾਹੁੰਦੇ ਆ ਸਾਡੀ ਜਥੇਬੰਦੀ ਵੱਲੋਂ ਕਿ ਨਰਿੰਦਰਦੀਪ ਸਾਡੇ ਤੋਂ ਖੋਇਆਗਾ, ਅਸੀਂ ਹੋਰ ਨਰਿੰਦਰਦੀਪਾਂ ਨੂੰ ਜੇ ਬਚਾਉਣਾਗਾ ਤਾਂ ਇੱਥੋਂ ਦੇ ਪੁਲਸੀਆ ਜ਼ਬਰ ਨੂੰ ਠੱਲ ਪਾਉਣੀ ਪੈਣੀ ਆ, ਜਿਹਦੇ ਭਗਵੰਤ ਮਾਨ ਸਰਕਾਰ ਨੇ ਆਉਣ ਸਾਰ, ਸੱਤਾ 'ਚ ਬੈਠਣ ਸਾਰ ਜਾਣੀ ਕਿ ਸੰਗਲ ਲਾਏ ਹੋਏ ਨੇ। ਅਸੀਂ ਇਹ ਦੱਸਣਾ ਚਾਹੁੰਦੇ ਆ ਭਗਵੰਤ ਮਾਨ ਸਰਕਾਰ ਨੂੰ ਕਿ ਆਪਦੇ ਭੂਤਰੇ ਸਾਨ੍ਹਾਂ ਨੂੰ ਨੱਥ ਪਾ ਕੇ ਰੱਖਣ, ਆਪਦੇ ਭੂਤਰੇ ਸਾਨ੍ਹਾਂ ਨੂੰ ਬੰਨ੍ਹ ਕੇ ਰੱਖਣ, ਨਹੀਂ ਤਾਂ ਇਹ ਲੋਕ ਉਹ ਲੋਕ ਨੇ ਸੱਤਰਵੇਂ ਦੇ ਦੌਰ ਦੇ ਵਿੱਚੋਂ ਗੁਜ਼ਰੇ ਹੋਏ ਲੋਕ ਨੇ। ਜਦੋਂ ਸੱਤਰਵੇਂ ਦੇ ਵਿੱਚ ਨੌਜਵਾਨੀ ਲਾਮਬੰਦ ਸੀ, ਵਿਦਿਆਰਥੀ ਲਾਮਬੰਦ ਸੀ, ਉਦੋਂ ਵੀ ਤੁਹਾਡੇ ਮੋਗੇ ਦੇ ਵਿੱਚ ਐਸਐਸਪੀ ਮਾਨ ਵਰਗੇ ਕਹਿੰਦੇ ਰਹੇ ਆ ਕਿ ਅਸੀਂ ਮੁਜ਼ਾਹਰੇ ਦੀ ਗੱਲ ਕਰਦੀ ਹੈ ਨੌਜਵਾਨੀ, ਅਸੀਂ ਚਿੜੀ ਨਹੀਂ ਫਰਕਣ ਦੇਣੀ। ਉੱਥੇ ਨੌਜਵਾਨਾਂ ਦੇ ਦਸ ਹਜ਼ਾਰਾਂ ਦੇ ਇਕੱਠ ਹੁੰਦੇ ਰਹੇ ਆ, ਡਾਂਗਾਂ ਦੇ ਨਾਲ ਮੁਜ਼ਾਹਰੇ ਹੁੰਦੇ ਰਹੇ ਆ, ਲਕੀਰ ਖਿੱਚਦੇ ਰਹੇ ਆ ਇੱਥੋਂ ਦੇ ਪੁਲਿਸ ਨੂੰ। ਇਸ ਕਰਕੇ ਅਸੀਂ ਇਹ ਕਹਿੰਦੇ ਆ, ਲਾਸਟ ਦੇ ਵਿੱਚ, ਅਖੀਰ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਨੌਜਵਾਨੀ ਨੂੰ ਸੱਦਾ ਦਿੰਦੇ ਆ ਕਿ ਆਓ ਉਸ ਤਰ੍ਹਾਂ ਸੱਤਰਵੇਂ ਦੀ ਦੌਰ ਦੇ ਨੌਜਵਾਨੀ ਵਾਂਗੂ ਲਾਮਬੰਦ ਹੋ ਕੇ ਇਹੋ ਜਿਹੇ ਪੁਲਸੀਆ ਜ਼ਬਰ ਦਾ ਸਾਹਮਣਾ ਕਰਨਾ ਸਿੱਖੀਏ, ਡਟ ਕੇ ਲੜੀਏ ਤੇ ਨੌਜਵਾਨੀ ਨੂੰ ਲਾਮਬੰਦ ਕਰਕੇ ਇਹੋ ਜਿਹੇ ਪੁਲਸੀਆ ਜ਼ਬਰ ਦੇ ਖਿਲਾਫ ਆਵਾਜ਼ ਬੁਲੰਦ ਕਰੀਏ ਕਿ ਪੁਲਸੀਆ ਜ਼ਬਰ ਨਹੀਂ ਝੱਲਾਂਗੇ, ਏਕੇ ਦੇ ਨਾਲ ਠੱਲਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਆਓ ਜੀ ਜਗਜੀਤ ਸਿੰਘ, ਉਸ ਤੋਂ ਬਾਅਦ ਤਿਆਰ ਰਹਿਣਾ ਬਲਕਰਨ ਸਿੰਘ, ਸੂਬਾ ਜਨਰਲ ਸਕੱਤਰ ਕੁੱਲ ਹਿੰਦ ਕਿਸਾਨ ਸਭਾ।